ਸੋ ਤੁਸੀਂ ਵੇਖੋ, ਬੋਰੋਇੰਗ ਅਪ ਹੋ ਗਈ, ਨਵੇਂ ਟੈਕਸ ਲੈਵੀ ਕਰਤੇ, ਸੋਸ਼ਲ ਸਕੀਮ, ਸੋਸ਼ਲ ਸੈਕਟਰ ਦੀਆਂ ਸਾਰੀਆਂ ਸਕੀਮਾਂ ਬੰਦ ਕਰਤੀਆਂ। ਤੁਸੀਂ ਵੇਖੋਗੇ ਸੁਵਿਧਾ ਕੇਂਦਰ ਬੰਦ, ਸੇਵਾ ਕੇਂਦਰ ਬੰਦ, ਆਟਾ ਦਾਲ ਦੇ ਵਿੱਚੋਂ ਦਾਲ ਬੰਦ ਹੋ ਗਈ, ਕਾਰਡ ਕੱਟੇ ਗਏ ਲੋਕਾਂ ਦੇ ਤੇ ਤੀਹ ਕਿਲੋ ਤੋਂ ਕਣਕ ਪੰਜ ਕਿਲੋ ਤੇ ਆ ਗਈ। ਗਰੀਬਾਂ ਨੂੰ ਭਾਂਡੇ ਮਿਲਦੇ ਹੁੰਦੇ ਸੀ, ਉਹ ਬੰਦ। ਗਰੀਬ ਬੱਚੀਆਂ ਨੂੰ ਪੜ੍ਹਨ ਵਾਸਤੇ ਸਾਈਕਲ ਬਾਦਲ ਸਾਹਿਬ ਦਿੰਦੇ ਸੀ, ਉਹ ਬੰਦ। ਤੀਰਥ ਯਾਤਰਾ ਸਕੀਮ ਬੰਦ ਕਰਤੀ, ਭਗਤ ਪੂਰਨ ਸਿੰਘ ਹੈਲਥ ਇੰਸ਼ੋਰੈਂਸ ਸਕੀਮ ਬੰਦ ਕਰਤੀ, ਸ਼ਗਨ ਸਕੀਮ ਬੰਦ ਹੋ ਗਈ, ਰਿਵਾਈਜ਼ਡ ਪੈਨਸ਼ਨ ਜਿਹੜੀ ਹੈ ਉਹ ਨਹੀਂ ਮਿਲੀ, ਹਜ਼ਾਰ ਰੁਪਈਆ ਬੀਬੀਆਂ ਨੂੰ ਵਾਅਦਾ ਕੀਤਾ ਸੀ, ਉਹ ਨਹੀਂ ਅੱਜ ਤੱਕ ਮਿਲਿਆ। ਤੇ ਜਿਹੜੇ ਕਹਿੰਦੇ ਸੀ ਕੁਕੜੀਆਂ ਦਾ ਤੇ ਬੱਕਰੀਆਂ ਦਾ ਵੀ ਮੁਆਵਜ਼ਾ ਮਿਲੂਗਾ, ਨਾ ਹੜ੍ਹਾਂ ਦਾ ਮੁਆਵਜ਼ਾ ਮਿਲਿਆ ਤੇ ਨਾ ਖਰਾਬੇ ਦਾ ਮੁਆਵਜ਼ਾ ਮਿਲਿਆ। ਸੁੰਡੀ ਵੀ ਪਈ ਫਸਲਾਂ ਨੂੰ, ਉਹਦਾ ਮੁਆਵਜ਼ਾ ਨਹੀਂ ਮਿਲਿਆ। ਸੋਸ਼ਲ ਵੈਲਫੇਅਰ ਸਕੀਮ ਦੀ ਹਰ ਚੀਜ਼ ਬੰਦ ਹੋ ਗਈ, ਨਵੀਆਂ ਕੋਈ ਆਈਆਂ ਨਹੀਂ। ਇਨਫਰਾਸਟ੍ਰਕਚਰ ਪ੍ਰੋਜੈਕਟ ਕੋਈ ਨਵਾਂ Punjab 'ਚ ਨਹੀਂ ਸ਼ੁਰੂ ਹੋਇਆ। ਮੈਂ ਚੈਲੰਜ ਕਰਦਾ ਭਗਵੰਤ ਮਾਨ ਨੂੰ, ਇੱਕ ਵੀ ਨਵਾਂ ਸਕੂਲ, ਕਾਲਜ, ਯੂਨੀਵਰਸਿਟੀ, ਹਸਪਤਾਲ, ਕੋਈ ਨਵੀਂ ਸੜਕ, ਕੋਈ ਨਵੀਂ ਮੰਡੀ, ਕੋਈ ਨਵੀਂ ਕੱਸੀ, ਕੋਈ ਨਵਾਂ ਖਾਲ, ਕੋਈ ਨਵਾਂ ਗ੍ਰਿਡ, ਕੋਈ ਨਵਾਂ ਪਾਵਰ ਪਲਾਂਟ, ਕੋਈ ਨਵਾਂ ਏਅਰਪੋਰਟ, ਕੋਈ ਨਵਾਂ ਬ੍ਰਿਜ, ਕੋਈ ਨਵੀਂ ਹਾਈਵੇ Punjab ਦੇ ਵਿੱਚ ਦਿਖਾ ਦੇ, ਮੈਂ ਮੰਨ ਲੂੰਗਾ ਕਿ ਭਗਵੰਤ ਮਾਨ ਨੇ ਅਨਪ੍ਰੈਸੀਡੈਂਟਡ ਡਿਵੈਲਪਮੈਂਟ ਕੀਤੀ। ਨਾ ਨਵੀਆਂ ਚੀਜ਼ਾਂ ਬਣਾਈਆਂ, ਪੁਰਾਣੀਆਂ ਰਿਪੇਅਰ ਨਹੀਂ ਹੋ ਰਹੀਆਂ, ਸੋਸ਼ਲ ਵੈਲਫੇਅਰ ਸਕੀਮਸ ਬੰਦ ਹੋ ਗਈਆਂ, ਕਰਜ਼ੇ ਦੀ ਪੰਡ ਫੇਰ ਦਿਨੋਂ ਦਿਨ ਚੜ੍ਹਦੀ ਜਾ ਰਹੀ। ਇਹ ਫਿਰ ਫਾਈਨੈਂਸ਼ੀਅਲ ਮਿਸਮੈਨੇਜਮੈਂਟ ਹੀ ਕਹੂੰਗਾ।